ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ। ਆ ਜਾ ਵੀਰੇ। ਅੱਖਾਂ ਬੰਦ ਕਰਦੀ ਕਰੀ ਪਹਿਲਾਂ ਨਾ। ਪੱਖੇ ਲਾਏ ਪਏ ਨੇ, ਹੁਣ ਤਾਂ ਮੌਸਮ ਚੇਂਜ ਹੋ ਗਿਆ ਭਰਾਵੋ, ਏਸੀ ਇਹ ਫਿਰ ਨਹੀਂ ਬੰਦ ਹੋਇਆ, ਲਾਈਟ ਬੰਦ ਹੋ ਗਈ। ਇਹ ਹੁੰਦਾ ਕਿੱਥੋਂ ਭਰਾਵਾ ਬੰਦ? ਹੁਣ ਆ ਰਹਿ ਗਿਆ। ਅਸਲ ਦੇ ਵਿੱਚ ਜਦ ਪੱਖੇ ਬੰਦ ਨਾ ਹੋਣ, ਇਹ ਐਂ ਘੁੰਮਦੇ ਨੇ, ਜਿਵੇਂ ਆ ਨਾਮ ਵਾਲੀਆਂ ਫੋਟੋਆਂ ਲੱਗੀਆਂ ਨੇ ਉੱਪਰ, ਇਹ ਐਂ ਘੁੰਮਦੇ ਨੇ। ਚੱਲ ਛੱਡ, ਆਪਾਂ ਗੱਲ ਕਰਦੇ ਆ ਹੁਣ ਭਰਾਵੋ ਪੰਜ ਡੀਅਰ ਕੰਪਨੀ ਦੇ ਦੁਸਹਿਰਾ ਬੰਪਰ ਬਾਰੇ। ਦਿਖਾ ਦੇ ਨੇੜੇ ਹੋ। 3 ਕਰੋੜ ਦਾ ਗਰੰਟਡ ਪ੍ਰਾਈਜ਼ ਹੈ ਬਾਈ ਜੀ। ਦੁਸਹਿਰਾ ਬੰਪਰ ਬਹੁਤ ਟਾਈਮ ਘੱਟ ਰਹਿ ਗਿਆ, ਬਹੁਤ ਹੀ ਟਾਈਮ ਘੱਟ ਹੋ ਗਿਆ। ਨੇੜੇ ਵਾਲੀ ਨਾ ਸੋਚਿਓ ਵੀ ਨੇੜੇ ਜਾ ਕੇ ਟਿਕਟ ਲੈ ਉਹਦਾ ਰਸ਼ ਹੁੰਦਾ, ਕਿਉਂਕਿ ਪੰਡਤ ਲਾਟਰੀ ਏਜੰਸੀ ਮਲੇਰਕੋਟਲਾ, ਇਸ ਕਰਕੇ ਸਾਡੇ ਰਸ਼ ਬਹੁਤ ਹੁੰਦਾ। ਤਾਂ ਕਰਕੇ ਜਦ ਵੀ ਤੁਹਾਨੂੰ ਟਾਈਮ ਮਿਲੇ, ਜਦ ਵੀ ਤੁਹਾਨੂੰ ਸਮਾਂ ਮਿਲੇ, ਆ ਜਾਓ ਉਰੇ, ਪਹੁੰਚ ਜਾਓ, ਆਪਣਾ ਡੇਟ ਆਫ ਬਰਥ ਲੈ ਕੇ, ਜਨਮ ਦਾ ਟਾਈਮ ਲੈ ਕੇ, ਕੁੰਡਲੀ ਦੇ ਹਿਸਾਬ ਨਾਲ ਡੇਟ ਆਫ ਬਰਥ ਤੁਹਾਡਾ ਮਿਲਾ ਕੇ, ਨਿਊਮੈਰੋਲੋਜੀ ਦੇ ਹਿਸਾਬ ਨਾਲ ਤੁਹਾਨੂੰ ਅੰਕ ਜੋਤਿਸ਼ ਦੇ ਹਿਸਾਬ ਨਾਲ ਟਿਕਟਾਂ ਦਿੱਤੀਆਂ ਜਾਣੀਆਂ ਨੇ ਤੇ ਪ੍ਰਮਾਤਮਾ ਦੀ ਕਿਰਪਾ ਨਾਲ ਤੁਹਾਡਾ ਇਨਾਮ ਵੀ ਲੱਗ ਸਕਦਾ, ਠੀਕ ਹੈ ਜੀ। ਤੇ ਦੂਜੀ ਗੱਲ, ਕੁੰਭ ਰਾਸ਼ੀ ਤੇ ਕੰਨਿਆ ਰਾਸ਼ੀ ਵਿੱਚ ਇਨਾਮ ਜਾਣ ਦੇ, ਯਾਨੀ ਪੈਸਾ ਆਉਣ ਦੇ ਸੰਕੇਤ ਗ੍ਰਹਿਾਂ ਦੇ ਹਿਸਾਬ ਨਾਲ ਬਹੁਤ ਨੇ, ਉਹ ਤਾਂ ਤੁਸੀਂ ਮਿਸ ਹੀ ਨਾ ਕਰੋ। ਇਸ ਕਰਕੇ ਜਦ ਵੀ ਤੁਸੀਂ ਦੁਸਹਿਰਾ ਬੰਪਰ ਪਾਉਣਾ, A ਔਰ B ਦੋ ਟਿਕਟਾਂ ਸੇਮ ਪਾਓ ਤਾਂ ਕਿ ਤੁਹਾਡਾ A B ਦਾ ਫਰਕ ਨਾ ਪਵੇ। ਦੂਜੀ ਗੱਲ ਇੱਕ ਤੁਸੀਂ ਯਾਦ ਰੱਖਿਓ, ਜੇ ਮੰਨ ਲਓ ਤੁਹਾਡਾ ਇਨਾਮ ਆਉਣਾ A ਚ ਆਵੇ ਜਾਂ B ਚ ਆਵੇ, ਦੂਜੀ ਟਿਕਟ ਤਾਂ ਖਾਲੀ ਹੋਊਗੀ, ਪਰ ਜੇ ਪੰਡਤ ਲਾਟਰੀ ਮਲੇਰਕੋਟਲਾ ਕੋਲ ਟਿਕਟ ਪਈ ਤਾਂ ਦੂਜੀ ਖਾਲੀ ਨਹੀਂ ਆਣ ਦਿੰਦੇ। ਜੇ ਸਾਡੀ ਵੇਚੀ ਟਿਕਟ ਦੇ ਵਿੱਚੋਂ 3 ਕਰੋੜ ਦਾ ਪ੍ਰਾਈਜ਼ ਲੱਗਦਾ, ਤਾਂ ਜਿਸ ਬੰਦੇ ਦਾ A ਜਾਂ B ਦਾ ਫਰਕ ਪਊਗਾ ਨੰਬਰ ਦੇ ਵਿੱਚ ਫਸਟ ਪ੍ਰਾਈਜ਼ 'ਚ, ਤਾਂ ਮੇਰੇ ਬੰਨੀਓਂ ਦੁਸਹਿਰਾ ਬੰਪਰ ਦੇ ਵਿੱਚ ਬੁਲਟ ਮੋਟਰਸਾਈਕਲ ਦਿੱਤਾ ਜਾਊ ਉਹਨੂੰ। ਜਿਹੜੇ ਬੰਦੇ ਦਾ ਨੰਬਰ ਜਿੱਦਾਂ ਮੰਨ ਲਓ 84 61 53 ਨੰਬਰ ਹੈ, ਕਿਸੇ ਦਾ 52 ਵੀ ਹੋਊਗਾ, ਕਿਸੇ ਦਾ 54 ਵੀ ਹੋਊਗਾ, ਇੱਕ ਨੰਬਰ ਉੱਪਰ ਇੱਕ ਥੱਲੇ ਹੋਊਗਾ ਫਸਟ ਪ੍ਰਾਈਜ਼ ਦੇ ਵਿੱਚ। ਜੇਕਰ ਮੇਰੀ ਵੇਚੀ ਲਾਟਰੀ ਚੋਂ ਇਨਾਮ ਲੱਗਦਾ ਤਾਂ ਐਕਟਿਵਾ ਸਕੂਟਰੀ ਨਾਲ ਸਨਮਾਨ ਕਰੂੰਗਾ। ਇਹ ਤੁਹਾਨੂੰ ਐਕਸਟਰਾ ਗਿਫਟ ਆ ਦੀਵਾਲੀ ਦਾ। ਪੰਡਿਤ ਲਾਟਰੀ ਮਲੇਰਕੋਟਲਾ ਤੇ ਪਹੁੰਚੋ ਤੇ ਆਪਣਾ ਟਿਕਟ ਲੈ ਕੇ ਜਾਓ, ਡੇਟ ਆਫ ਬਰਥ, ਜਨਮ ਦਾ ਟਾਈਮ ਉਹ ਲੈ ਕੇ ਆਉਣਾ। ਢੇਰ ਲੱਗੇ ਪਏ ਨੇ। 6 ਰੁਪਏ ਵਾਲੀ ਡੇਲੀ ਵਾਲੀ ਟਿਕਟ ਜ਼ਰੂਰ ਪਾ ਲਿਆ ਕਰੋ। ਤਿੰਨ ਟਾਈਮ ਡਰਾਅ ਹੁੰਦਾ, 1 ਵਜੇ, 6 ਵਜੇ, 8 ਵਜੇ। ਇੰਨੇ ਇਨਾਮ ਲੱਗਦੇ ਨੇ ਇਹਦੇ ਵਿੱਚ, ਇੰਨੇ ਇਨਾਮ ਲੱਗਦੇ ਨੇ, ਪੁੱਛੋ ਹੀ ਕੁਛ। ਬਾਕੀ ਮੋਬਾਈਲ ਨੰਬਰ ਨੋਟ ਕਰੋ, 9556691754, 78091 15000, 62835 37470। ਇਹਦੇ ਨਾਲ ਹੀ ਦੋ ਗੱਲਾਂ ਜ਼ਰੂਰੀ ਨੋਟ ਕਰੋ। WhatsApp ਤੇ ਟਿਕਟ ਦਾ ਗੁਰੇਜ਼ ਕਰੋ, WhatsApp ਤੇ ਟਿਕਟ ਨਾ ਪਾਵੋ, ਫਿਜ਼ੀਕਲੀ ਮਿਲ ਕੇ ਟਿਕਟ ਪਾਓ। ਜੇ ਤੁਸੀਂ ਕੁਝ ਖੱਟਣਾ, ਜਿਹਦੇ ਹੱਥ 'ਚ ਹਾਰਡ ਕਾਪੀ ਉਹੀ ਟਿਕਟ ਦਾ ਮਾਲਕ ਹੈ, ਸਮਝ ਗਏ ਨਾ? ਤੁਸੀਂ ਸਾਨੂੰ ਮਿਲ ਕੇ ਟਿਕਟ ਪਾਓ। ਆਮ ਅੱਜ ਕੱਲ WhatsApp ਤੇ ਟਿਕਟਾਂ ਪਾ ਰਹੇ ਨੇ, ਸਾਡੇ ਕੋਲ ਵੀ ਪਵਾ ਲੈਂਦੇ ਨੇ ਕਈ ਵਾਰ, ਪਰ ਵੀਰੇ WhatsApp ਤੋਂ ਗੁਰੇਜ਼ ਕਰੋ, ਠੀਕ ਹੈ? ਵੀਡੀਓ ਨੂੰ ਸ਼ੇਅਰ ਕਰੋ। ਦੂਜੀ ਗੱਲ, ਅਸੀਂ ਕਿਸੇ ਨੂੰ ਕਾਲ ਨਹੀਂ ਕਰਦੇ। ਜੇਕਰ ਤੁਹਾਨੂੰ ਕੋਈ ਕਾਲ ਕਰਕੇ ਕਹੇ ਮੈਂ ਪੰਡਤ ਬੋਲਦਾ, ਟਿਕਟ ਪਾ ਲਓ, ਤਾਂ ਉਹ ਫੇਕ ਕਾਲ ਹੁੰਦੀ ਆ, ਫਰਾਡ ਹੁੰਦੀ ਆ, ਉਹ ਤੋਂ ਬਚਣਾ, ਠੀਕ ਹੈ? ਆਉਣਾ ਕਿੱਥੇ ਆ? ਪੰਡਤ ਲਾਟਰੀ ਮਲੇਰਕੋਟਲਾ, ਰਾਜੇ ਦਾ ਬਾਗ, ਨੀਅਰ ਖੇੜੀ ਬ੍ਰਦਰ ਬੂਟ ਹਾਊਸ, ਨੀਅਰ ਅੰਬਾਲਾ ਅੱਖਾਂ ਦਾ ਹਸਪੀਟਲ। ਪ੍ਰਾਈਜ਼ ਸੁਣ ਲਓ, 3 ਕਰੋੜ ਗਰੰਟਡ ਦੁਸਹਿਰੇ ਚ, ਸੈਕੰਡ 1 ਕਰੋੜ, ਥਰਡ 50 ਲੱਖ। ਹੋਰ ਵੀ ਅਨੇਕਾਂ ਇਨਾਮ ਨੇ। ਕਰ ਦਿਓ ਵੀਡੀਓ ਨੂੰ ਸ਼ੇਅਰ।
ਤੇ ਮਿੱਠਾ ਜਿਹਾ ਕਮੈਂਟ ਕਰਕੇ ਦੱਸਿਓ ਤੁਸੀਂ ਸਾਡੀ ਵੀਡੀਓ ਕਿਹੜੇ ਸ਼ਹਿਰ ਤੋਂ ਦੇਖ ਰਹੇ ਹੋ। ਧੰਨਵਾਦ।